ਵੇਖੋ ਅਸੀਂ ਵੀ ਉਹ ਨਿਊਜ਼ ਹੀ ਪੜੀ ਆ ਸੋਸ਼ਲ ਮੀਡੀਆ ਤੇ ਹੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕੱਲ ਉਹਨਾਂ ਦੀ ਸਿੰਗਣੀ ਮਿਲ ਕੇ ਵੀ ਆਈ ਆ ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਹੁਣ ਅੱਜ ਉਹਨਾਂ ਦਾ ਵਕੀਲ ਗਿਆ ਦਾ ਅੱਜ ਦੇ ਖਾਲਸਾ ਤੋਂ ਉਹਨੇ ਆਣ ਕੇ ਖਬਰ ਪਾਈ ਆ ਨੈਟ ਤੇ ਪਰ ਲੇਕਿਨ ਅਹੀਂ ਇਹ ਖਬਰ ਦੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਜੀ ਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਹੈ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਐਸੀ ਖਬਰਾਂ ਹਨ ਖਬਰਾਂ ਤੇ ਝੂਠੀਆਂ ਵੀ ਬਲੌਗ ਬਹੁਤ ਫਵਾਵਾਂ ਡਾਈ ਜਾਂਦੇ ਦੇਖ ਕਰਕੇ ਅਜੇ ਉਹਨਾਂ ਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ ਤਾਂ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ ਭਾਈ ਸਭ ਚੋਣ ਲੜਨਾ ਖਰੂਦ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨੂ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫੇਰ ਉਸੇ हिसाब ਨਾਲ ਹੀ ਖਬਰ ਦਵਾਂਗੇ ਲੱਗਦਾ ਮਾਹੌਲ ਦੇਖਦੇ ਪੰਜਾਬ ਦਾ ਭਾਈ ਅਮਰਪਾਲ ਸਿੰਘ ਦੀ ਸੋਚ ਸਕਦੇ ਨੇ ਇਲੈਕਸ਼ਨ ਲੜਨ ਦੇ ਦੇਖੋ ਇਹ ਤਾਂ ਉਹਨਾਂ ਦਾ ਆਪਣਾ ਫੈਸਲਾ ਵਾ ਜੋ ਵੀ ਉਹ ਫੈਸਲਾ ਲੈਣਗੇ ਇਹ ਉਹਨਾਂ ਦੇ ਨਾਲ ਹੈ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ ਹੋ ਸਕਦਾ ਉਹ ਨਾ ਵੀ ਮੰਨਣ ਇਹ ਉਹਨਾਂ ਦੇ ਹੀ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ ਸੰਗਤ ਬਹੁਤ ਸਹਿਯੋਗ ਦੇ ਰਹੀ ਹੈ ਸੰਗਤ ਇਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਹੈ ਸੰਗਤ ਹੈ ਇਹ ਬਾਵਾ ਇਥੇ ਇਕੱਠ ਜਿ ਵਿਸਤਾਰਾਂ ਦੇ ਵਿੱਚ ਨਹੀਂ ਹਲਾਨ ਕੀਤਾ ਭਾਈ ਸਾਹਿਬ ਚੋਣ ਲੈਣ ਅਜੇ ਤੱਕ ਉਹਨਾਂ ਨੇ ਨਹੀਂ ਹੋਤਾ ਕੋਈ ਵਿਚਾਰ ਨਹੀਂ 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 ਲੜਨਾ ਵੀ ਹਾ ਤਾਂ ਯਾਦ ਲੜ ਸਕਦੇ ਕਿ ਪਾਰਟੀ ਦੇ ਨਾਲ ਤਾਂ ਬਿਲਕੁਲ ਨਹੀਂ ਵੇਖੋ ਆਡੀ ਨਿੱਜੀ ਰਾਏ ਕੋਈ ਨਹੀਂ ਆ ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਆ ਹੀ ਨਾਲ ਆਉਗੇ ਸਾਡੀ ਤੇ ਕੋਈ ਨਹੀਂ ਵਾਲੇ ਦੋਸਤ ਕਾਫੀ ਜਿਆਦਾ ਸੁਲਝੇ ਹੋਏ ਤੇ ਸਮਝਦਾਰ ਆ ਅਗੇ ਜੋ ਵੀ ਉਹਨਾਂ ਨੇ ਫੈਸਲਾ ਲਾਉ ਕੋ ਲੈਣਗੇ ਉਹ ਠੀਕ ਹੈ ਐਨਐਸਏ ਤੋਂ ਹੋਰ ਪਹਿਲੀ ਗੱਲ ਤੇ ਪਹਿਲਾਂ ਹੀ ਨਹੀਂ ਸੀ ਬੰਦਾ ਕੋਈ ਬੇਅਸ ਨਹੀਂ ਸੀ ਐਨਐਸਏ ਦਾ ਜੇ 1 ਸਾਲ ਦਾ ਲਾ ਲਿਆ ਤੇ 1 ਸਾਲ ਤੋਂ ਬੰਦਾ ਅੰਦਰ ਰਹਿ ਰਿਹਾ ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤੇ ਫੇਰ ਹੀ ਨਾ ਐਨਐਸਏ ਕਾਦੇ ਕਰਕੇ ਵਧਾਤੀ ਹੋਤੇ ਉਹੀ ਧੱਕਾ ਵਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ ਭਗਵਾਨ ਤਮੰਦੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ ਤੇ ਮੈਂ ਤੇ ਲੋਕਾਂ ਨੇ ਇਹੀ ਅਪੀਲ ਕਰਦੀ ਪਿੰਡਾਂ ਜਿਨ੍ਹਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ ਉਛਾ ਵੀ ਕੀ ਸਾਡੀ ਨੌਜਵਾਨੀ ਦਾ ਤੂੰ ਕੀਤਾ ਇੰਨਾ ਧੱਕਾ ਕਰਨ ਿਆ ਪੁੱਛ ਤੂੰ ਉਮਰਵਾ ਤੇ 50 60 ਤੂੰ ਨੌਜਵਾਨ ਫੜ ਕੇ ਜੇਲਾ ਚ ਦੇ ਤੇ ਕੀ ਇਹ ਸਰਕਾਰ ਨੇ ਸਾਨੂੰ ਦਿੱਤਾ ਇਹ ਸਰਕਾਰ ਤੇ ਹੁਣ ਪਿੰਡਾਂ 'ਚ ਇਹ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ ਫਿਰ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਲੋਕਾਂ ਨੇ ਚੰਗਾ ਕੀਤਾ ਹੁਣ ਇਹ ਫੇਰ ਉਹ ਰੋਕੇ ਬਿਆਨ ਦੇਣੇ ਮੈਂ ਪੰਜਾਬ ਦੀਆਂ ਸੱਤਾਂ 'ਚ ਜਾਵਾਂਗਾ ਮੈਂ ਆ ਕਰੂ ਅੱਗੇ ਤੇ ਤੂੰ ਸੱਤਾਂ 'ਚ ਵੇਖਿਆ ਨਾ ਦੋ ਮਹੀਨੇ ਹੋ ਗਏ ਤਾਂ ਲੱਗਦਾ ਉਹ ਇਥੇ ਮਿਲਣ ਤਾਂ ਕਿ ਨਹੀਂ ਗਿਆ ਕੋਈ ਤੈਨੂੰ ਟਾਈਮ ਨਹੀਂ ਹੈਗਾ ਤੈਨੂੰ ਇਥੋਂ ਤੂੰ ਸੱਦ ਕੇ ਵੀ ਹਾਨੂੰ ਨਹੀਂ ਮਿਲਿਆ ਸੱਤਾਂ ਚ ਤੂੰ ਕੀ ਬਵੇਂਗਾ ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ ਇਹਨੂੰ ਕਹਿ ਵੀ ਇਹ ਸਮਝ ਜਾ ਇਹ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਜਾਣਾ ਅਖੀਰ ਤੇ ਸੱਚ ਦੀ ਜਿੱਤ ਹੋਣੀ ਆ ਗੁਰੂ ਮਹਾਰਾਜ ਤੋਂ ਡਰ ਕੇ ਰਵੇ ਕੋਈ ਕਿੰਨਾ ਚਿਰ ਇਹਦੀ ਕੁਰਸੀ ਦਾ ਟਾਈਮ ਰਹਿ ਗਿਆ ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ ਲੋਕਾਂ ਕੋ ਫਿਰ ਲੋਕਾਂ ਨੇ ਇਹਨੂੰ ਕੀ ਲੋਕੀ ਇਹਨੂੰ ਕੀ ਹਾਰ ਪਾਉਂਦੇ ਜੇ ਗਲਤ ਕਰਨ ੜਿਆ ਨੌਜਵਾਨੀ ਕਿੰਨੀ ਮਰਨ ੜਈ ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੀ ਜ਼ਿਲ੍ਹਿਆਂ ਦੀ ਬਲਸ਼ ਇਕੱਠੀ ਕਰ ਲੈਂਦਾ ਨਸ਼ੇ ਵਾਲੇ ਕੋਈ ਇੰਨਾ ਕੋ ਫੜੇ ਨਹੀਂ ਜਾਂਦੇ ਰੋਜ਼ ਮੁੰਡੇ ਮਰਨ ੜੇ ਕੱਲ੍ਹ ਸ਼ਾਮ ਨੂੰ ਕਲੀਅਰ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਆ ਅੰਬਰਸਤ ਕੋਈ ਨਹੀਂ ਕੇ ਆ ਰਿਹਾ ਕੋਈ ਨਹੀਂ ਆਉਣ ਗਿਆ ਤੇ ਇੱਥੇ ਨਾਲ ਬਿਲਾ ਕੇ ਬੈਠੇ ਆਹੋ ਆਉਂਦੇ ਆ ਦੇਖਦੇ ਆ ਬੜਾ ਕੱਲ ਆ ਰਹੇ ਆ ਕੋਈ ਨਹੀਂ ਇਥੇ ਮੋਰਚੇ ਚ ਲਿਆਵਾਂਗੇ ਖਿੱਚ ਕੇ ਤੇ ਪੁਲਿਸ ਤੇ ਪਹਿਲਾਂ ਤਾਂ ਹਣ ਸਾਲ ਡੇਰ ਸਾਲ ਹੈ ਤਸੱਦਦ ਕਰਨ ਦੀ ਪੁਲਿਸ ਨੇ ਉਹ ਤਾਂ ভাড়া ਦੇਣਾ ਤਸੱਦਦ ਕੀਤੀ ਸਾਡੇ ਨਾਲ ਹੱਥੋਂ ਭਾਈ ਕੀਤੀ ਜੈਂਟਸ ਪੁਲਿਸ ਨੇ ਸਾਡੇ ਕੋ ਫੋਨ ਫੋਨ ਦੀ ਕੋਸ਼ਿਸ਼ ਕੀਤੀ ਪੁਲਿਸ ਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕ ਹੱਦ ਤੱਕ ਇਹ ਗਿਰ ਸਕਦੀ ਇਹਨਾਂ ਦਾ ਨਹੀਂ ਕੁਝ ਵੇਖਿਆ ਜਾ ਸਕਦਾ ਨਾ ਇਹਨਾਂ ਨੂੰ ਕੋਈ ਪਤਾ ਇਹ ਪਿਛੇ ਤੇ ਲੋਕ ਕਹਿੰਦੇ ਸਿੱਖ ਦੀ ਧੀ ਇੱਕ ਦਿਨ ਜੇਲ੍ਹ ਚ ਨਹੀਂ ਰਹਿ ਸਕਦੀ ਹੁਣ ਇੱਥੇ ਅੱਠ 10 ਦਿਨ ਰਹਿ ਕੇ ਅਗੇ ਨਾ ਸਾਡੇ ਜਹੇਦਾਰਾਂ ਨੂੰ ਕੋਈ ਫਿਕਰ ਪਿਆ ਅਕਾਲ ਤੱਕ ਅੱਦੇ ਜਹੇਦਾਰ ਨੂੰ ਨਾ ਕੋਈ ਫਿਕਰ ਹੋਇਆ ਪਿਆ ਸਾਡੀਆਂ ਬੀਬੀਆਂ ਜਿਹੜੀਆਂ ਪੰਥ ਵਾਹ ਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ ਚ ਨਹੀਂ ਹੀ ਗਏ ਕਿਹਨੇ ਕੋਈ ਸਟੈਂਡ ਲਿਆ ਕਿ ਹਜਤੇਬੰਦੀ ਨੇ ਲਿਆ ਚਾਹੇ ਤੁਹਾਡੇ ਜਹੇਦਾਰ ਨੇ ਕੋਈ ਪਿਛੇ ਹੱਟ ਕੇ ਸਟੈਂਡ ਲਿਆ ਹੋਵੇ